ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ ਤੇ ਪਿਆਰੇ ਬੱਚਿਓ, ਅੱਜ ਪਾਠ ਨੌਵਾਂ Bal updesh ਦਾ ਤੇ ਔਂਕੜ ਵਾਲੇ ਅੱਖਰ ਨੇ, ਤੇ ਆਪ ਜੀ ਨੇ ਇਹਨਾਂ ਨੂੰ ਪੱਚੀ ਵਾਰ ਇਹਨਾਂ ਦਾ ਜਾਪ ਕਰਨਾ ਹੈ। ਊੜੇ ਔਂਕੜ ਓ, ਸੱਸੇ ਔਂਕੜ ਸੋ, ਹਾਹੇ ਔਂਕੜ ਹੋ, ਕੱਕੇ ਔਂਕੜ ਕੋ, ਖੱਖੇ ਔਂਕੜ ਖੋ, ਗੱਗੇ ਔਂਕੜ ਗੋ, ਘੱਗੇ ਔਂਕੜ ਘੋ, ਙੰਙੇ ਔਂਕੜ ਙੋ, ਚੱਚੇ ਔਂਕੜ ਚੋ, ਛੱਛੈ ਔਂਕੜ ਛੋ। ਇਸੇ ਤਰ੍ਹਾਂ ਜੱਜਾ, ਫਿਰ ਇਹ ਲਾਈਨ ਦੱਦੇ ਵਾਲੀ, ਲੱਲੇ ਵਾਲੀ, ਇਹ ਸਾਰੀਆਂ ਲਾਈਨਾਂ ਪੱਚੀ ਵਾਰ ਇਹਨਾਂ ਦਾ ਜਾਪ ਕਰਕੇ ਫਿਰ ਅੱਗੇ ਦੋ ਅੱਖਰੇ ਔਂਕੜ ਵਾਲੇ, ਤਿੰਨ ਅੱਖਰੇ, ਫਿਰ ਜਿਸ ਤਰ੍ਹਾਂ ਪਿੱਛੇ ਸਮਝਾਇਆ ਹੈ ਉਸੇ ਤਰ੍ਹਾਂ ਤੁਸੀਂ ਅੱਗੇ ਲੈਸਨ ਕਰਦੇ ਜਾਣਾ ਹੈ। ਫਿਰ ਚਾਰ ਅੱਖਰੇ, ਤੇ ਇਸ ਦੀਆਂ ਦੋ ਲਾਈਨਾਂ ਆਪਣੀ ਕਾਪੀ ਤੇ ਉਤਾਰ ਲੈਣੀਆਂ ਹਨ ਤੇ ਪੜ੍ਹਨੀਆਂ ਸਾਰੀਆਂ ਨੇ Bal updesh ਤੋਂ ਵੇਖ ਕੇ। ਤੇ ਇਸ ਦੀਆਂ ਵੀ ਦੋ ਦੋ ਲਾਈਨਾਂ, ਪੈਰਾਗ੍ਰਾਫ ਦੀ ਇੱਕ ਲਾਈਨ ਉਤਾਰ ਸਕਦੇ ਹੋ। ਤੇ ਇਸੇ ਤਰ੍ਹਾਂ ਫਿਰ ਇਹ ਚਾਰ ਅੱਖਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।